ਸਾਹਿਬ ਨਿਤਾਣਿਆ ਕਾ ਤਾਣੁ। ਆਇ ਨ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣੁ। ਸਾਹਿਬ ਨਿਤਾਣਿਆ ਕਾ ਤਾਣੁ, ਸਾਹਿਬ ਨਿਤਾਣਿਆ ਕਾ ਤਾਣੁ। ਜਾ ਕੋ ਮੁਸਕਲ ਅਤਿ ਬਣੇ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਭੀ ਭਜ ਖਲੇ। ਸਭੈ ਭਜੋ ਆਸਰਾ, ਚੂਕੈ ਸਭ ਅਸਰਾਉ। ਚਿਤ ਆਵੈ ਉਸ ਪਾਰਬ੍ਰਹਮ, ਲਗੇ ਨ ਤਤੀ ਵਾਉ। ਲਗੈ ਨ ਤਤੀ ਵਾਉ। ਸਾਹਿਬ ਨਿਤਾਣਿਆ ਕਾ ਤਾਣੁ। ਆਇ ਨ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ। ਸਾਹਿਬ ਨਿਤਾਣਿਆ ਕਾ ਤਾਣੁ। ਜੇ ਕੋ ਹੋਵੈ ਦੁਬਲਾ, ਨੰਗ ਭੁਖ ਕੀ ਪੀਰ, ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੈ ਧੀਰ।
ਸਵਾਰਥ ਸਾਉ ਨ ਕੋ ਕਰੈ, ਨਾ ਕਿਛ ਹੋਵੈ ਕਾਜ। ਚਿਤ ਆਵੈ ਉਸ ਪਾਰਬ੍ਰਹਮ, ਤਾਂ ਨਿਹਚਲ ਹੋਵੈ ਰਾਜ। ਸਾਹਿਬ ਨਿਤਾਣਿਆ ਕਾ ਤਾਣੁ। ਆਇ ਨ ਜਾਈ ਥਿਰ ਸਦਾ, ਗੁਰ ਸਬਦੀ ਸਚ ਜਾਣ। ਸਾਹਿਬ ਨਿਤਾਣਿਆ ਕਾ ਤਾਣੁ।